ਕਰਦੇ ਨੇ ਮਾਣ ਹੁਣ ਤਾਂ,
ਉਹ ਪਿੰਡ ਵਾਲਿਆਂ ਨੂੰ ਸਾਡੇ ਉੱਤੇ ਮਾਣ ਆ ਜਾਵੇ।
ਸਪੋਕਸਮੈਨ ਨਾਲ ਕਰ ਲਿਆ ਵਾਦਾ, ਬੰਦਾ ਘਟੀਆ ਹੂ ਜਿਹੜਾ ਵੀ ਸਮਾਨ ਲਾ ਜਾਵੇ।
ਉਹ ਮੀਡੀਆ ਦੇ ਨਾਲ ਅਸੀਂ ਕਰ ਲਿਆ ਵਾਦਾ, ਬੰਦਾ ਘਟੀਆ ਹੂ ਜਿਹੜਾ ਬਈ ਸਮਾਨ ਲਾ ਜਾਵੇ। ਜ਼ਿੰਦਗੀ ਇਹ ਬਾਈ ਦੀ ਦਿੱਤੀ ਹੋਈ ਆ ਤੇ ਬਾਈ ਨਾਲ ਵਾਅਦਾ ਕੀਤਾ ਹੈ ਵੀ ਜਿੱਦੇ ਬਾਈ ਸਮਾਨ ਲਾ ਲਿਆ ਜਾਂ ਕੁਝ ਵੀ, ਸਾਡਾ ਆਖਰੀ ਦਿਨ ਹੀ ਹੋਊਗਾ। ਇਹ ਕੋਈ ਇਕੱਲਾ ਗਾਣਾ ਨਾ ਸਮਝੋ ਜੀ ਵੀ ਹਨਾ ਗਾਣਾ, ਇਹ ਸਾਡੀ ਦਿਲ ਦੀ ਜਜ਼ਬਾਤ ਆ, ਫੀਲਿੰਗ ਆ, ਸਾਡੀ ਸੋਚ ਆ, ਇਹ ਸੋਚ ਬੋਲਦੀ ਸਾਡੀ। ਉਹ ਮੁੰਡੇ ਨਸ਼ਾ ਪਤਾ ਛੱਡ ਹੋਏ ਕੈਮ ਮਿੱਠੀਏ ਨੀ ਸਾਡਾ ਸੈਂਟਰ ਦੇ।
ਸੈਂਟਰ ਦੇ ਪਿੱਛੇ ਚੱਲੇ ਲੈਬ ਮਿੱਠੀਏ ਨੀ ਸਾਡਾ ਸੈਂਟਰ ਦੇ।
ਓਏ ਇੱਕ ਸਰਪੰਚ ਸਾਡਾ ਪੱਕਾ ਜਿਹੜਾ ਯਾਰ ਨੀ, ਜਾਨ ਨਾਲੋਂ ਵੱਧ ਸਾਨੂੰ ਕਰਦਾ ਏ ਪਿਆਰ ਨੀ।
ਇੱਕ ਸਰਪੰਚ ਸਾਡਾ ਪੱਕਾ ਜਿਹੜਾ ਯਾਰ ਨੀ, ਜਾਨ ਨਾਲੋਂ ਵੱਧ ਸਾਨੂੰ ਕਰਦਾ ਪਿਆਰ ਨੀ।
ਉਹ ਜੇ ਕੋਈ ਆਕੜੇ ਤਾਂ ਕਰਦਾ ਨੀ ਰਹਿਮ ਮਿੱਠੀਏ ਨੀ ਸਾਡਾ ਸੈਂਟਰ ਦੇ।
ਸੈਂਟਰ ਦੇ ਪਿੱਛੇ ਚੱਲੇ ਲੈਬ ਮਿੱਠੀਏ ਨੀ ਸਾਡਾ ਸੈਂਟਰ ਦੇ।
ਦੇਖੋ, ਮੈਂ ਇਹ ਸਭ ਤੋਂ ਪਹਿਲਾਂ ਇਹਨਾਂ ਦੀ ਸੋਚ ਬਦਲਣ ਦੀ, ਦਿਮਾਗ ਬਦਲਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ 'ਚ ਮੈਂ ਤੇ ਮੇਰੀ ਟੀਮ ਇਹਨਾਂ ਦੀ ਸੋਚ ਬਦਲਣ 'ਚ ਅਸੀਂ ਕਾਮਯਾਬ ਹੋ ਚੁੱਕੇ ਹਾਂ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਆਪਣੇ ਹੱਥਾਂ ਨਾਲ ਜਦੋਂ ਲਿਖੋ ਤਕਦੀਰ, ਲੱਗੇ ਲਿਖਣ ਦਲੇਰਾਂ ਵਾਲਾ ਢੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ।